ਮੈਂ ਨਵੀਂ ਵਿਆਹੀ ਬੈਠੀ ਸੀ ਤੇ ਨਾ ਚਾਹੁੰਦੇ ਹੋਏ ਵੀ ਆਪਣੇ 17 ਸਾਲ ਦੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ। ਮੇਰੇ ਦਿਲ ਵਿੱਚ ਕੋਈ ਅਰਮਾਨ ਨਹੀਂ ਸੀ। ਮੈਨੂੰ ਆਪਣੇ ਪਿਓ 'ਤੇ ਗੁੱਸਾ ਆਉਂਦਾ ਸੀ, ਜਿਹਨੇ ਆਪਣੀ ਬਿਮਾਰੀ ਕਰਕੇ ਮੇਰਾ ਵਿਆਹ ਇੱਕ ਘੱਟ ਉਮਰ ਦੇ ਬੱਚੇ ਨਾਲ ਕਰ ਦਿੱਤਾ। ਉਹ ਚਾਹੁੰਦੇ ਸਨ ਘੱਟੋ-ਘੱਟ ਉਹਨਾਂ ਦੇ ਜਾਣ ਤੋਂ ਬਾਅਦ ਮੈਂ ਆਪਣੇ ਸਹੁਰੇ ਹੋਵਾਂ, ਪਰ ਪਤਾ ਨਹੀਂ ਕਿਉਂ ਮੇਰੇ ਪਾਪਾ ਨੇ ਇੱਕ ਵਾਰ ਵੀ ਮੇਰੇ ਜਜ਼ਬਾਤਾਂ ਬਾਰੇ ਨਹੀਂ ਸੋਚਿਆ। ਇੱਕ 17 ਕੁ ਸਾਲ ਦੇ ਬੱਚੇ ਦਾ ਮੇਰੇ ਵਰਗੀ 25 ਸਾਲ ਦੀ ਜਵਾਨ ਕੁੜੀ ਨਾਲ ਵਿਆਹ ਕਿੱਦਾਂ ਹੋ ਸਕਦਾ? ਉਹ ਮੈਨੂੰ ਕਿੱਦਾਂ ਖੁਸ਼ ਕਰਦਾ? ਮੈਂ ਤਾਂ ਜਵਾਨ ਸੀ, ਸੋਹਣੀ ਸੀ, ਵੱਡੀ ਸੀ। ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਮੇਰੇ ਪਿਓ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੇਰੀ ਮਾਂ ਵੀ ਇਸ ਦੁਨੀਆ ਵਿੱਚ ਨਹੀਂ ਸੀ, ਨਹੀਂ ਤਾਂ ਉਹ ਮੇਰਾ ਸਹਾਰਾ ਬਣਦੀ, ਕਿਉਂਕਿ ਉਸ ਦੀ ਕੁਝ ਸਮਾਂ ਪਹਿਲਾਂ ਹੀ ਮੌਤ ਹੋ ਗਈ ਸੀ। ਉਸ ਦੇ ਦੁੱਖ ਵਿੱਚ ਮੇਰਾ ਪਿਓ ਬਿਮਾਰ ਰਹਿੰਦਾ ਤੇ ਉਸ ਨੇ ਮੇਰਾ ਫਟਾਫਟ ਰਿਸ਼ਤਾ ਪੱਕਾ ਕਰ ਦਿੱਤਾ ਕਿ ਮੈਂ ਇਸ ਬੇਜੋੜ ਰਿਸ਼ਤੇ ਨਾਲ ਸਾਰੀ ਜ਼ਿੰਦਗੀ ਕਿੱਦਾਂ ਬਿਤਾਵਾਂਗੀ। ਮੇਰੇ ਕੋਲ ਤਾਂ ਮੁੜ ਕੇ ਜਾਣ ਦਾ ਕੋਈ ਰਾਹ ਵੀ ਨਹੀਂ ਸੀ ਅਤੇ ਪਰ ਮੈਨੂੰ ਇੱਕ ਝੁਲਸੀ ਹੋਈ ਅੱਗ ਵਿੱਚ ਸੁੱਟ ਦਿੱਤਾ, ਜਿਹਦੇ ਵਿੱਚ ਸ਼ਾਇਦ ਸਾਰੀ ਜ਼ਿੰਦਗੀ ਮੈਂ ਸੜਨ ਵਾਲੀ ਸੀ। ਸਾਰੀ ਰਾਤ ਹੰਝੂਆਂ ਵਿੱਚ ਲੰਘ ਗਈ, ਪਰ ਮੈਂ ਬੇਬਸ ਤੇ ਲਾਚਾਰ ਹੋ ਕੇ ਬੈਠੀ ਰਹੀ। ਮੈਂ ਆਪਣੀਆਂ ਹੀ ਸੋਚਾਂ ਵਿੱਚ ਗੁੰਮ ਸੀ। ਕਮਰੇ ਦਾ ਦਰਵਾਜ਼ਾ ਖੁੱਲ੍ਹਾ, ਮੈਨੂੰ ਲੱਗਾ ਮੇਰਾ ਘਰ ਵਾਲਾ ਆਇਆ ਹੋਊ। ਇੱਕ 20 ਸਾਲ ਦੀ ਕੁੜੀ ਮੇਰੇ ਕੋਲ ਆਈ। ਮੈਂ ਆਪਣੇ ਸਹੁਰੇ ਘਰ ਵਿੱਚ ਕਿਸੇ ਨੂੰ ਨਹੀਂ ਜਾਣਦੀ ਸੀ, ਇਸ ਲਈ ਮੈਨੂੰ ਨਹੀਂ ਪਤਾ ਸੀ ਉਹ ਕੁੜੀ ਕੌਣ ਸੀ। ਉਸ ਦੀਆਂ ਨਜ਼ਰਾਂ ਮੇਰੇ ਜਿਸਮ 'ਤੇ ਸੀ। ਮੇਰੇ ਸਾਹਮਣੇ ਬੈਠ ਮੇਰੇ ਹੱਥਾਂ ਨੂੰ ਆਪਣੇ ਹੱਥ ਵਿੱਚ ਫੜ ਕੇ ਕਹਿਣ ਲੱਗੀ, ਤੂੰ ਕਿੰਨੀ ਸੋਹਣੀ ਆਂ, ਤੈਨੂੰ ਤਾਂ ਕੋਈ ਰਾਜਕੁਮਾਰ ਮਿਲ ਸਕਦਾ ਸੀ, ਪਰ ਤੇਰੇ ਪਿਓ ਨੇ 17 ਸਾਲ ਦੇ ਭਰਾ ਨਾਲ ਵਿਆਹ ਕਰਕੇ ਜ਼ੁਲਮ ਕੀਤਾ। ਉਸ ਕੁੜੀ ਦੀਆਂ ਗੱਲਾਂ ਸੁਣ ਕੇ ਮੈਨੂੰ ਅੰਦਾਜ਼ਾ ਹੋ ਗਿਆ ਕਿ ਮੇਰੀ ਨਣਦ ਬਹੁਤ ਵਧੀਆ ਸੁਭਾਅ ਵਾਲੀ ਹੈ। ਉਹਨਾਂ ਦੀ ਗੱਲਾਂ ਮੇਰੀਆਂ ਅੱਖਾਂ ਵਿੱਚ ਹੰਝੂ ਲਿਆ ਦਿੱਤੇ। ਉਸ ਕੁੜੀ ਨੇ ਮੇਰੇ ਹੰਝੂ ਸਾਫ਼ ਕੀਤੇ, ਕਹਿਣ ਲੱਗੀ, ਰੋ ਨਾ, ਮੈਂ ਤੇਰੇ ਨਾਲ ਆਂ। ਮੇਰਾ ਭਰਾ ਤੇਰਾ ਬਹੁਤ ਧਿਆਨ ਰੱਖੂਗਾ, ਬਸ ਹਜੇ ਥੋੜ੍ਹਾ ਬੱਚਾ। ਪਿਓ ਨੇ ਤੇਰੇ ਪਿਓ ਦੀ ਦੋਸਤੀ ਲਈ ਥੋੜ੍ਹੇ ਦੋਹਾਂ ਦੇ ਰਿਸ਼ਤੇ ਦੀ ਸ਼ੁਰੂਆਤ ਕਰ ਦਿੱਤੀ। ਤੂੰ ਕੁਝ ਟਾਈਮ ਉਸ ਦੇ ਨਾਲ ਰਿਸ਼ਤੇ ਨੂੰ ਨਿਭਾ, ਫਿਰ ਮੈਂ ਸੋਚਾਂਗੀ ਕਿ ਇਸ ਬੇਜੋੜ ਰਿਸ਼ਤੇ ਤੋਂ ਤੈਨੂੰ ਕਿੱਦਾਂ ਆਜ਼ਾਦ ਕਰਾਵਾਂ। ਉਸ ਦੀਆਂ ਗੱਲਾਂ ਵਿੱਚ ਕੁਝ ਉਮੀਦ ਲੱਗ ਰਹੀ ਸੀ ਅਤੇ ਮੈਨੂੰ ਇਸ ਰਿਸ਼ਤੇ ਤੋਂ ਆਜ਼ਾਦੀ ਮਿਲ ਸਕਦੀ ਸੀ। ਮੈਂ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਬਿਤਾ ਸਕਦੀ ਸੀ। ਮੈਨੂੰ ਆਪਣੇ ਪਿਓ ਤੋਂ ਕੋਈ ਉਮੀਦ ਨਹੀਂ ਸੀ। ਮੈਂ ਸੋਚ ਲਿਆ ਸੀ ਮੈਂ ਕਦੇ ਮੁੜ ਘਰ ਨਹੀਂ ਜਾਣਾ। ਉਸ ਕਮਰੇ ਵਿੱਚੋਂ ਬਾਹਰ ਚਲੀ ਗਈ। 17 ਕੁ ਸਾਲ ਦਾ ਬੱਚਾ ਕਮਰੇ 'ਚ ਆਇਆ। ਮੈਂ ਪਹਿਲੀ ਰਾਤ ਹੀ ਸਮਝ ਗਈ ਸੀ ਇਹ ਮੇਰੇ ਘਰ ਵਾਲਾ। ਮੈਂ ਉਸ ਨੂੰ ਵੇਖ ਕੇ ਬਿਲਕੁਲ ਹੈਰਾਨ ਰਹਿ ਗਈ। ਇਹ ਸੋਚ ਕੇ ਮੈਨੂੰ ਘਬਰਾਹਟ ਹੁੰਦੀ ਅਤੇ ਇਸ ਹਰਕਤ 'ਤੇ ਮੁਸਕਰਾ ਕੇ ਉਸ ਨੇ ਮੇਰੇ ਵੱਲ ਵੇਖਿਆ, ਜਿੱਦਾਂ ਉਹ ਮੈਨੂੰ ਖਾ ਹੀ ਜਾਊਗਾ ਅਤੇ ਉਸ ਦੇ ਮੂੰਹੋਂ ਆਪਣੇ ਲਈ ਘਰ ਵਾਲੀ ਸ਼ਬਦ ਸੁਣ ਕੇ ਮੈਂ ਚੁੱਪ ਹੀ ਹੋ ਗਈ ਸੀ। ਮੈਂ ਉਸ ਨੂੰ ਕਿਹਾ, ਮੈਂ ਬਹੁਤ ਥੱਕ ਗਈ ਹਾਂ, ਮੈਂ ਸੌਣਾ ਚਾਹੁੰਦੀ ਹਾਂ। ਉਸ ਨੇ ਕੁਝ ਨਾ ਕਿਹਾ। ਮੈਂ ਨਹਾਉਣ ਲਈ ਬਾਥਰੂਮ ਵਿੱਚ ਗਈ। ਮੈਨੂੰ ਇੱਦਾਂ ਲੱਗਾ ਜਿੱਦਾਂ ਕਿਸੇ ਦੇ ਨਜ਼ਰਾਂ ਮੇਰੇ ਜਿਸਮ 'ਤੇ ਟਿਕੀਆਂ ਹੋਣ, ਕੋਈ ਮੈਨੂੰ ਚੋਰੀ-ਚੋਰੀ ਵੇਖਦਾ ਹੋਵੇ। ਪਰ ਬਾਥਰੂਮ ਵਿੱਚ ਕੋਈ ਬਾਰੀ ਨਹੀਂ ਸੀ, ਕੋਈ ਮੈਨੂੰ ਕਿੱਦਾਂ ਵੇਖਦਾ? ਜਾਂ ਫਿਰ ਕਮਰੇ ਵਿੱਚੋਂ ਕੋਈ ਮੈਨੂੰ ਵੇਖ ਰਿਹਾ ਸੀ, ਪਰ ਕਮਰੇ ਵਿੱਚ ਮੇਰਾ ਘਰ ਵਾਲਾ ਸੀ। ਮੈਂ ਬਹੁਤ ਪਰੇਸ਼ਾਨ ਹੋਈ ਕੱਪੜੇ ਪਾਏ।
ਜਦੋਂ ਬਾਹਰ ਆਈ ਤਾਂ ਦੇਖਿਆ ਘਰ ਵਾਲਾ ਗੂੜ੍ਹੀ ਨੀਂਦ ਵਿੱਚ ਸੁੱਤਾ ਸੀ। ਉਸ ਨੂੰ ਸੁੱਤਾ ਵੇਖ ਮੈਨੂੰ ਯਕੀਨ ਹੋਇਆ ਕਿ ਮੇਰਾ ਵਹਿਮ ਹੈ। ਜੇ ਸੁੱਤਾ ਸੀ ਭਲਾ ਮੈਨੂੰ ਕੌਣ ਵੇਖ ਸਕਦਾ ਸੀ। ਮੈਂ ਚੁੱਪ ਕਰਕੇ ਬੈੱਡ ਦੇ ਦੂਜੇ ਪਾਸੇ ਲੰਮੀ ਪੈ ਗਈ। ਸੌਣ ਦੀ ਕੋਸ਼ਿਸ਼ ਕਰ ਰਹੀ ਸੀ ਪਰ ਨੀਂਦ ਨਹੀਂ ਆ ਰਹੀ ਸੀ। ਅੱਧੀ ਰਾਤ ਕੁਝ ਅਜੀਬ ਜਿਹਾ ਅਹਿਸਾਸ ਹੋਇਆ। ਮੈਂ ਨੀਂਦ ਵਿੱਚ ਉੱਠੀ, ਬਹੁਤ ਹਨੇਰਾ ਸੀ। ਸਮਝ ਨਹੀਂ ਆਉਂਦਾ ਪਤਾ ਨਹੀਂ ਕਿਉਂ ਮੈਨੂੰ ਨੀਂਦ ਵਿੱਚ ਇੱਦਾਂ ਲੱਗਾ ਜਿਸ ਤਰ੍ਹਾਂ ਕਿਸੇ ਨੇ ਮੇਰੇ ਜਿਸਮ 'ਤੇ ਹੱਥ ਫੇਰਿਆ ਹੋਵੇ। ਮੈਂ ਨਾਲ ਹੀ ਬੱਤੀ ਜਗਾ ਦਿੱਤੀ। ਮੇਰੇ ਲਾਗੇ ਮੇਰਾ ਘਰ ਵਾਲਾ ਸੁੱਤਾ ਸੀ। ਸ਼ਾਇਦ ਇਹ ਵੀ ਮੇਰਾ ਵਹਿਮ ਸੀ। ਮੈਨੂੰ ਇੱਦਾਂ ਲੱਗਦਾ ਜਿੱਦਾਂ ਕਿਸੇ ਨੇ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ। ਪਰ ਫਿਰ ਮੈਂ ਬੱਤੀ ਬੰਦ ਕਰ ਦਿੱਤੀ ਤੇ ਸੌਂ ਗਈ। ਪਰ ਜਦੋਂ ਸਵੇਰੇ ਮੇਰੀ ਅੱਖ ਖੁੱਲ੍ਹੀ ਤਾਂ ਮੇਰੀ ਹਾਲਤ ਕੁਝ ਅਜੀਬ ਸੀ। ਇੱਦਾਂ ਲੱਗਦਾ ਸੀ ਜਿੱਦਾਂ ਰਾਤ ਨੂੰ ਮੈਨੂੰ ਕਿਸੇ ਨੇ ਹੱਥ ਲਾਇਆ ਹੋਵੇ। ਮੇਰੀ ਸਲਵਾਰ ਦੀਆਂ ਸੀਣਾਂ ਖੁੱਲ੍ਹੀਆਂ ਸੀ। ਮੇਰਾ ਕਮੀਜ਼ ਮੇਰੇ ਉੱਪਰ ਉੱਠਿਆ ਹੋਇਆ ਸੀ। ਮੈਂ ਪਰੇਸ਼ਾਨ ਹੋ ਗਈ। ਸਭ ਕੁਝ ਠੀਕ-ਠਾਕ ਦਿਸਦਾ ਸੀ। ਮੈਨੂੰ ਆਪਣੇ ਲਈ ਅਜੀਬ ਮਹਿਸੂਸ ਹੋ ਰਿਹਾ ਸੀ। ਫਿਰ ਗੱਲ ਕੁਝ ਹੋਰ ਸੀ। ਇੱਕ ਪਰੇਸ਼ਾਨੀ ਨੇ ਮੈਨੂੰ ਘੇਰ ਲਿਆ। ਮੈਂ ਤਿਆਰ ਹੋ ਕੇ ਡਾਈਨਿੰਗ ਟੇਬਲ 'ਤੇ ਗਈ। ਉੱਥੇ ਮੇਰਾ ਸਹੁਰਾ ਬੈਠਾ ਸੀ, ਜੋ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖ ਰਿਹਾ ਸੀ। ਉਸ ਨੇ ਮੈਨੂੰ ਕਿਹਾ, ਮੈਂ ਤੇਰੀ ਉਡੀਕ ਕਰ ਰਿਹਾ ਸੀ, ਆ ਜਾ ਚਾਹ ਪੀ ਲੈ। ਮੈਂ ਆਪਣੇ ਸਹੁਰੇ ਨੂੰ ਪਹਿਲੀ ਵਾਰੀ ਨਹੀਂ ਵੇਖਿਆ ਸੀ। ਉਹ ਮੇਰੇ ਪਿਓ ਦਾ ਦੋਸਤ ਸੀ ਤੇ ਹਮੇਸ਼ਾ ਸਾਡੇ ਘਰ ਆਉਂਦਾ ਜਾਂਦਾ ਸੀ, ਪਰ ਉਸ ਦੀਆਂ ਆਦਤਾਂ ਮੈਨੂੰ ਬਿਲਕੁਲ ਪਸੰਦ ਨਹੀਂ ਸੀ। ਉਹ ਹਮੇਸ਼ਾ ਮੈਨੂੰ ਘੂਰ ਕੇ ਵੇਖਦਾ ਸੀ। ਕੁਝ ਚਿਰ ਪਿੱਛੋਂ ਮੇਰੀ ਨਨਾਣ ਆਈ, ਉਹ ਮੇਰੇ ਲਾਗੇ ਬੈਠ ਗਈ, ਮੇਰੀ ਤਾਰੀਫ਼ ਕਰਨ ਲੱਗੀ। ਫਿਰ ਆਪਣੇ ਪਿਓ ਦੇ ਸਾਹਮਣੇ ਉਸ ਨੇ ਬੜੇ ਸ਼ਰਾਰਤੀ ਅੰਦਾਜ਼ ਵਿੱਚ ਕਿਹਾ, ਰਾਤ ਤੈਨੂੰ ਮੇਰੇ ਭਰਾ ਨੇ ਤੰਗ ਤਾਂ ਨਹੀਂ ਕੀਤਾ? ਮੈਨੂੰ ਉਸ ਤੋਂ ਇਹ ਉਮੀਦ ਨਹੀਂ ਸੀ। ਮੈਂ ਸ਼ਰਮਿੰਦਾ ਹੋ ਗਈ। ਮੈਂ ਨਾਂਹ ਵਿੱਚ ਸਿਰ ਹਿਲਾਇਆ ਤੇ ਚੁੱਪ ਕਰਕੇ ਚਾਹ ਪੀਣ ਵੱਲ ਧਿਆਨ ਦਿੱਤਾ। ਮੇਰਾ ਬੱਸ ਚੱਲਦਾ ਮੈਂ ਉੱਠ ਕੇ ਉੱਥੋਂ ਚਲੀ ਜਾਂਦੀ। ਮੇਰਾ ਸਹੁਰਾ ਉੱਥੋਂ ਚਲਾ ਗਿਆ ਸੀ ਤਾਂ ਮੇਰੀ ਜਾਨ ਵਿੱਚ ਥੋੜ੍ਹੀ ਜਾਨ ਆਈ। ਅਚਾਨਕ ਮੇਰੀ ਨਣਦ ਕਹਿਣ ਲੱਗੀ, ਪਾਪਾ ਨੇ ਸਿਰਫ ਤੇਰੀ ਹਮਦਰਦੀ ਵਜੋਂ ਤੁਹਾਡਾ ਰਿਸ਼ਤਾ ਕਰਾਇਆ, ਨਹੀਂ ਤਾਂ ਕੋਈ ਆਪਣੇ ਬੱਚੇ ਦੀ ਜ਼ਿੰਦਗੀ ਖਰਾਬ ਨਹੀਂ ਕਰਦਾ। ਇਸ ਲਈ ਤੂੰ ਪਾਪਾ ਦਾ ਧਿਆਨ ਰੱਖਿਆ ਕਰ। ਮਾਂ ਦੀ ਮੌਤ ਤੋਂ ਬਾਅਦ ਬਿਲਕੁਲ ਇਕੱਲੇ ਹੋ ਗਏ। ਤੇ ਕਹਿਣ ਲੱਗੀ, ਪਾਪਾ ਆਪਣੇ ਕਮਰੇ ਵਿੱਚ ਚਾਹ ਪੀਂਦੇ ਆ, ਉਹਨਾਂ ਨੂੰ ਉਹਨਾਂ ਦੇ ਕਮਰੇ ਵਿੱਚ ਚਾਹ ਦੇ ਕੇ ਆ, ਉਹ ਬੜੇ ਖੁਸ਼ ਹੋਣਗੇ। ਮੈਂ ਉਸ ਦੀ ਗੱਲ 'ਤੇ ਘਬਰਾ ਗਈ, ਪਰ ਮੈਂ ਨਾਂਹ ਨਹੀਂ ਕਰ ਸਕਦੀ ਸੀ। ਮਜਬੂਰ ਹੋ ਕੇ ਮੈਂ ਚਾਹ ਦਾ ਕੱਪ ਚੁੱਕਿਆ ਤੇ ਸਹੁਰੇ ਨੂੰ ਦੇਣ ਗਈ। ਮੇਰਾ ਸਹੁਰਾ ਬੈੱਡ 'ਤੇ ਬੈਠਾ ਸੀ। ਮੈਨੂੰ ਆਪਣੇ ਕੋਲ ਬੈਠਣ ਦਾ ਇਸ਼ਾਰਾ ਕੀਤਾ। ਨਾ ਚਾਹੁੰਦੇ ਹੋਏ ਮੈਨੂੰ ਉੱਥੇ ਬਹਿਣਾ ਪਿਆ। ਹੌਲੀ ਜਿਹੀ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਮੈਨੂੰ ਪਤਾ ਰਾਜੂ ਤੈਨੂੰ ਖੁਸ਼ੀ ਨਹੀਂ ਦੇ ਸਕਦਾ, ਉਹ ਹਜੇ ਛੋਟਾ, ਪਰ ਬਸ ਕੁਝ ਦਿਨਾਂ ਦੀ ਗੱਲ ਆ, ਫਿਰ ਸਭ ਕੁਝ ਠੀਕ ਹੋ ਜਾਊਗਾ। ਉਸ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਘਬਰਾ ਗਈ ਤੇ ਫਟਾਫਟ ਕਮਰੇ ਤੋਂ ਬਾਹਰ ਚਲੀ ਗਈ। ਮੇਰਾ ਸਹੁਰਾ ਮੇਰੇ ਲਈ ਮੇਰੇ ਗਲੇ ਦਾ ਫੰਦਾ ਬਣ ਗਿਆ ਸੀ। ਸਿਰਫ 17 ਸਾਲ ਦਾ ਘਰ ਵਾਲਾ ਹੀ ਮੇਰੀ ਪਰੇਸ਼ਾਨੀ ਨਹੀਂ ਸੀ। ਮੇਰਾ ਸਹੁਰਾ ਵੀ ਮੇਰੇ ਤੋਂ ਅੱਖ ਨਹੀਂ ਚੁੱਕਦਾ ਸੀ। ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਰਾਜੂ ਉੱਠ ਗਿਆ ਸੀ। ਮੈਨੂੰ ਵੇਖ ਕੇ ਭੱਜ ਕੇ ਆਇਆ ਤੇ ਮੇਰੇ ਗਲੇ ਲੱਗ ਗਿਆ। ਘਬਰਾ ਕੇ ਕਹਿਣ ਲੱਗਾ, ਤੂੰ ਕਿੱਥੇ ਗਈ ਸੀ? ਮੈਂ ਤੈਨੂੰ ਕਮਰੇ ਵਿੱਚ ਲੱਭ ਰਿਹਾ ਸੀ। ਮੈਂ ਤਾਂ ਪਰੇਸ਼ਾਨ ਹੀ ਹੋ ਗਿਆ ਸੀ। ਉਸ ਦੀਆਂ ਪਿਆਰ ਭਰੀਆਂ ਆਦਤਾਂ ਮੈਨੂੰ ਅਜੀਬ ਜਿਹਾ ਮਹਿਸੂਸ ਕਰਾ ਰਹੀਆਂ ਸੀ ਅਤੇ ਉਹ ਮੈਨੂੰ ਛੱਡ ਕੇ ਪਿੱਛੇ ਹੋਇਆ। ਮੈਂ ਗੁੱਸੇ ਨਾਲ ਉਸ ਨੂੰ ਵੇਖਿਆ ਤੇ ਕਿਹਾ, "ਦੁਬਾਰਾ ਮੇਰੇ ਕੋਲ ਨਾ ਆਈਂ, ਮੈਨੂੰ ਚੰਗਾ ਨਹੀਂ ਲੱਗਦਾ।" ਮੇਰੀ ਗੱਲ ਦੇ ਉੱਤੇ ਉਸ ਦੇ ਚਿਹਰੇ ਦਾ ਰੰਗ ਬਦਲ ਗਿਆ ਸੀ। ਇਸ ਤੋਂ ਪਹਿਲਾਂ ਕੁਝ ਹੋਰ ਕਹਿੰਦਾ, ਮੇਰੀ ਨਣਦ ਕਮਰੇ 'ਚ ਆਈ ਤੇ ਕਹਿਣ ਲੱਗੀ, "ਰਾਜੂ, ਇੰਨਾ ਲੇਟ ਕਿਉਂ ਉੱਠਿਆ? ਤੇਰੇ ਪੇਪਰ ਨੇੜੇ ਆ, ਪੜ੍ਹਨਾ ਵੀ ਆ।" ਉਹ ਉਸ ਨੂੰ ਗੁੱਸੇ ਵਿੱਚ ਖਿੱਝ ਕੇ ਬੋਲੀ ਅਤੇ ਉਸ ਨੂੰ ਆਪਣੇ ਨਾਲ ਲੈ ਗਈ। ਮੈਂ ਸਾਰਾ ਦਿਨ ਸੋਚਾਂ ਸੋਚ ਕੇ ਲੰਘਾ ਦਿੱਤਾ। ਭੁੱਖੇ ਪਿਆਸੇ ਕੁਝ ਖਾਣ ਨੂੰ ਦਿਲ ਹੀ ਨਾ ਕੀਤਾ। ਸ਼ਾਮ ਨੂੰ ਮੇਰੀ ਨਣਦ ਕਮਰੇ 'ਚ ਆਈ ਤੇ ਦੁੱਧ ਦਾ ਗਲਾਸ ਲੈ ਕੇ ਆਈ। ਕਹਿਣ ਲੱਗੀ, "ਭਾਬੀ, ਦੁੱਧ ਪੀ ਕੇ ਸੌਂ ਜਾਓ।" ਮੈਨੂੰ ਉਸ ਨਾਲ ਪਿਆਰ ਜਿਹਾ ਹੋ ਗਿਆ ਸੀ। ਮੇਰੇ ਨਾਲੋਂ ਉਮਰ ਵਿੱਚ ਛੋਟੀ ਸੀ, ਪਰ ਮੇਰਾ ਬਹੁਤ ਧਿਆਨ ਰੱਖਦੀ ਸੀ। ਮੈਂ ਉਸ ਤੋਂ ਲੈ ਕੇ ਦੁੱਧ ਪੀਤਾ ਤੇ ਮੈਨੂੰ ਨੀਂਦ ਆਉਣ ਲੱਗੀ। ਇੰਨੇ ਵਿੱਚ ਰਾਜੂ ਵੀ ਕਮਰੇ 'ਚ ਆ ਗਿਆ। ਜਦੋਂ ਅਗਲੀ ਸਵੇਰ ਮੇਰੀ ਅੱਖ ਖੁੱਲ੍ਹੀ ਤਾਂ ਚੱਦਰ ਹੇਠਾਂ ਪਈ ਸੀ ਤੇ ਰਾਜੂ ਬਿਸਤਰੇ 'ਤੇ ਨਹੀਂ ਸੀ। ਮੇਰੇ ਕੱਪੜਿਆਂ ਦੀ ਹਾਲਤ ਫੇਰ ਹੀ ਉੱਦਾਂ ਦੀ ਸੀ। ਮੇਰੀ ਸਲਵਾਰ ਪਾਟੀ ਹੋਈ ਸੀ ਤੇ ਮੇਰਾ ਸੂਟ ਮੇਰੀ ਛਾਤੀ ਤੋਂ ਉੱਤੇ ਸੀ। ਮੈਨੂੰ ਮਹਿਸੂਸ ਹੁੰਦਾ ਸੀ ਕਿ ਮੇਰੇ ਨਾਲ ਕੁਝ ਗਲਤ ਹੋਇਆ। ਮੇਰੀ ਹਾਲਤ ਬੜੀ ਖਰਾਬ ਸੀ। ਮੈਂ ਰਾਤ ਨੂੰ ਸਹੀ ਕੱਪੜੇ ਪਾ ਕੇ ਸੁੱਤੀ ਸੀ, ਪਰ ਸਵੇਰੇ ਖੂਨ ਨਾਲ ਭਰੇ ਕੱਪੜੇ। ਉਸ ਦਿਨ ਪਹਿਲੀ ਰਾਤ ਮੇਰੀ ਹਾਲਤ ਮੈਨੂੰ ਜ਼ਿਆਦਾ ਖਰਾਬ ਲੱਗੀ। ਇਹ ਸਭ ਕੁਝ ਮੇਰੇ ਨਾਲ ਕਿਉਂ ਹੋ ਰਿਹਾ ਸੀ, ਕੁਝ ਸਮਝ ਨਹੀਂ ਆਉਂਦਾ ਸੀ। ਮੇਰੇ ਸਰੀਰ 'ਤੇ ਨੀਲ ਸੀ। ਮੇਰਾ ਜਿਸਮ ਦਰਦ ਨਾਲ ਫਟ ਰਿਹਾ ਸੀ, ਜਿੱਦਾਂ ਮੇਰੇ ਨਾਲ ਕਿਸੇ ਨੇ ਜ਼ੋਰ ਜ਼ਬਰਦਸਤੀ ਕੀਤੀ ਹੋਵੇ। ਮੈਂ ਆਪਣੇ ਘਰ ਵਾਲੇ ਵੱਲ ਵੇਖਿਆ, ਉਹ ਬੈੱਡ ਤੋਂ ਥੱਲੇ ਸੀ। ਸ਼ਾਇਦ ਨੀਂਦ ਦੀ ਹਾਲਤ ਵਿੱਚ ਥੱਲੇ ਡਿੱਗ ਗਿਆ, ਪਰ ਬੈੱਡ 'ਤੇ ਇੱਦਾਂ ਦੀ ਹਾਲਤ ਕਿਹਨੇ ਕੀਤੀ? ਮੇਰੇ ਕੱਪੜੇ, ਮੇਰੇ ਸਰੀਰ ਨੂੰ ਕਿਸ ਨੇ ਨੋਚਿਆ? ਮੈਂ ਇਸ ਗੱਲ ਨੂੰ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ। ਫਿਰ ਇਹ ਕੌਣ ਸੀ ਜੋ ਮੇਰੇ ਨਾਲ ਇਹ ਸਭ ਕਰਦਾ ਸੀ? ਮੈਂ ਛੇਤੀ ਨਾਲ ਉੱਠ ਕੇ ਬਾਥਰੂਮ ਵਿੱਚ ਗਈ ਅਤੇ ਮੈਂ ਉਹਨਾਂ ਕੱਪੜਿਆਂ ਨੂੰ ਲੁਕਾ ਦਿੱਤਾ। ਬੈੱਡ ਦੀ ਚਾਦਰ ਸਹੀ ਕੀਤੀ। ਆਪਣੀ ਹਾਲਤ ਵੇਖ ਕੇ ਮੈਨੂੰ ਰੋਣਾ ਆ ਰਿਹਾ ਸੀ। ਸਰੀਰ ਵਿੱਚ ਬਹੁਤ ਦਰਦ ਸੀ। ਮੈਂ ਰਾਜੂ ਨੂੰ ਜਗਾਇਆ ਤੇ ਉਸ ਨੂੰ ਬੈੱਡ 'ਤੇ ਸੌਣ ਲਈ ਕਿਹਾ। ਉਹ ਉੱਠ ਕੇ ਬੈੱਡ 'ਤੇ ਗਿਆ। ਮੈਂ ਪਰੇਸ਼ਾਨ ਹੋ ਗਈ ਸੀ, ਇਹ ਸਭ ਕੀ ਹੁੰਦਾ ਮੇਰੇ ਨਾਲ? ਮੇਰਾ ਘਰ ਵਾਲਾ 17 ਸਾਲ ਦਾ ਬੱਚਾ, ਮੈਨੂੰ ਪਤਾ ਉਹ ਮੇਰੇ ਨਾਲ ਇੱਦਾਂ ਨਹੀਂ ਕਰ ਸਕਦਾ, ਪਰ ਜੇ ਉਹ ਮੇਰੇ ਨਾਲ ਕੁਝ ਗਲਤ ਨਹੀਂ ਕਰਦਾ, ਫਿਰ ਇਹ ਕੌਣ ਕਰਦਾ? ਮੈਂ ਆਪਣੀ ਸੋਚ ਵਿੱਚ ਡੁੱਬੀ ਬੈਠੀ ਸੀ ਤੇ ਕਮਰੇ ਤੋਂ ਬਾਹਰ ਨਿਕਲੀ ਤਾਂ ਮੈਨੂੰ ਇੱਦਾਂ ਅਹਿਸਾਸ ਹੋਇਆ ਜਿਵੇਂ ਕੋਈ ਮੇਰਾ ਦਰਵਾਜ਼ਾ ਖੋਲ੍ਹਦੇ ਹੀ ਰੁਕ ਗਿਆ ਹੋਵੇ। ਮੈਂ ਆਪਣੇ ਕਮਰੇ ਵੱਲ ਵੇਖਿਆ ਤੇ ਮੈਨੂੰ ਇੱਕ ਪਰਛਾਵਾਂ ਫਟਾਫਟ ਜਾਂਦਾ ਵੇਖਿਆ। ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਸ ਘਰ ਵਿੱਚ ਰਾਜੂ ਤੋਂ ਬਿਨਾਂ ਹੋਰ ਕੌਣ ਬੰਦਾ ਸੀ? ਮੈਂ ਆਪਣੇ ਸਹੁਰੇ ਬਾਰੇ ਤਾਂ ਸੋਚ ਵੀ ਨਹੀਂ ਸਕਦੀ ਸੀ ਕਿ ਆਪਣੇ ਮੁੰਡੇ ਨਾਲ ਇੱਦਾਂ ਕਰਨਗੇ। ਮੈਂ ਆਪਣੇ ਘਰ ਵਾਲੇ ਦੇ ਘਰ ਵਿੱਚ ਆਪਣੇ ਆਪ ਨੂੰ ਇੱਦਾਂ ਮਹਿਸੂਸ ਕਰਦਾ ਸੀ ਜਿੱਦਾਂ ਮੈਂ ਬਹੁਤ ਹੀ ਮੁਸ਼ਕਲ ਵਿੱਚ ਹੋਵਾਂ। ਮੇਰੀ ਨਣਦ ਮੇਰੇ ਕੋਲ ਆਈ ਤੇ ਮੇਰੇ ਚਿਹਰੇ ਦਾ ਰੰਗ ਉੱਠਿਆ ਸੀ। ਉਸਨੇ ਕਿਹਾ, "ਭਾਬੀ, ਕੀ ਹੋਇਆ? ਤੂੰ ਪਰੇਸ਼ਾਨ ਕਿਉਂ ਆ?" ਮੈਨੂੰ ਇੱਦਾਂ ਲੱਗਦਾ ਜਿੱਦਾਂ ਮੇਰੇ ਦਰਵਾਜ਼ੇ ਦੇ ਪਿੱਛੇ ਕੋਈ ਖੜ੍ਹਾ ਹੋਵੇ ਤੇ ਅੰਦਰ ਵੇਖਣ ਦੀ ਕੋਸ਼ਿਸ਼ ਕਰਦਾ ਹੋਵੇ। ਉਹ ਕਹਿਣ ਲੱਗੀ, "ਭਾਬੀ, ਤੁਹਾਡਾ ਵਹਿਮ ਹੈ। ਪਾਪਾ ਤਾਂ ਸਵੇਰ ਦੇ ਡਾਕਟਰ ਦੇ ਗਏ ਨੇ ਤੇ ਮੈਂ ਰੋਟੀ ਬਣਾ ਰਹੀ ਸੀ, ਤੁਹਾਨੂੰ ਭੁਲੇਖਾ ਹੋਇਆ।" ਮੈਨੂੰ ਉਸ ਨੇ ਵਿਸ਼ਵਾਸ ਦਿਵਾ ਦਿੱਤਾ। ਮੈਂ ਆਪ ਕੋਈ ਪਰਛਾਵਾਂ ਵੇਖਿਆ ਸੀ, ਪਰ ਉਸ ਨੂੰ ਮੇਰੀ ਗੱਲ 'ਤੇ ਯਕੀਨ ਨਹੀਂ ਆ ਰਿਹਾ ਸੀ। ਘਰ ਵਿੱਚ ਉਸ ਤੋਂ ਬਿਨਾਂ ਇਸ ਵੇਲੇ ਕੋਈ ਨਹੀਂ ਸੀ। ਰਾਜੂ ਦੇ ਪੇਪਰ ਚੱਲ ਰਹੇ ਸੀ, ਇਸ ਲਈ ਤਿਆਰੀ ਵਿੱਚ ਹੈ। ਹੌਲੀ-ਹੌਲੀ ਰਾਜੂ ਦੀ ਜ਼ਿੰਮੇਵਾਰੀ ਮੈਨੂੰ ਚੁੱਕਣੀ ਪਈ। ਮੈਂ ਉਸ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਜ਼ਿਆਦਾਤਰ ਕੋਸ਼ਿਸ਼ ਕਰਦੀ ਕਿ ਆਪਣੇ ਕਮਰੇ ਵਿੱਚ ਰਹਾਂ, ਆਪਣੇ ਸਹੁਰੇ ਦੇ ਨਾਲ ਜ਼ਿਆਦਾ ਗੱਲ ਨਾ ਕਰਾਂ। ਪਤਾ ਨਹੀਂ ਕਿਉਂ ਮੈਨੂੰ ਉਸ ਤੋਂ ਡਰ ਲੱਗਦਾ ਸੀ। ਦਿਨ ਲੰਘਦੇ ਗਏ। ਰਾਜੂ ਦੇ ਨਾਲ ਮੇਰੀ ਕਾਫੀ ਦੋਸਤੀ ਹੋ ਗਈ ਸੀ। ਉਹ ਮੇਰੇ ਕੋਲ ਵੀ ਆਉਂਦਾ ਤੇ ਮੈਨੂੰ ਘਬਰਾਹਟ ਜਾਂ ਬੇਚੈਨੀ ਨਹੀਂ ਹੁੰਦੀ ਸੀ। ਮੈਂ ਉਸ ਨਾਲ ਪਿਆਰ ਨਾਲ ਗੱਲ ਕਰਦੀ। ਉਹ ਇੱਕ ਬਿਨਾਂ ਮਾਂ ਦਾ ਬੱਚਾ ਸੀ, ਇਹ ਸੋਚ ਕੇ ਮੈਂ ਹੌਲੀ-ਹੌਲੀ ਉਸ ਦਾ ਧਿਆਨ ਰੱਖਣ ਲੱਗੀ। ਵਿਆਹ ਦੇ 6 ਮਹੀਨੇ ਬਾਅਦ ਮੈਨੂੰ ਕੁਝ ਹਰਕਤਾਂ ਮਹਿਸੂਸ ਹੋਈਆਂ। ਮੈਂ ਆਪਣੇ ਘਰ ਵਾਲੇ ਨੂੰ ਆਪਣੇ ਕੋਲ ਨਹੀਂ ਆਉਣ ਦਿੰਦੀ ਸੀ, ਨਾ ਹੀ ਕੋਈ ਸਰੀਰਕ ਸੰਬੰਧ ਸੀ। ਹਜੇ ਇੱਦਾਂ ਦਾ ਕੁਝ ਵੀ ਨਹੀਂ ਸੀ। ਇਸ ਲਈ ਮੈਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਚੁੱਕੀ ਸੀ। ਮੇਰੀ ਨਣਦ ਨਾਲ ਵੀ ਮੇਰੀ ਕਾਫੀ ਚੰਗੀ ਦੋਸਤੀ ਹੋ ਗਈ ਸੀ। ਵਿਆਹ ਨੂੰ ਸੱਤਵਾਂ ਮਹੀਨਾ ਹੋਣ ਵਾਲਾ ਸੀ ਤੇ ਇੱਦਾਂ ਮੇਰੇ ਨਾਲ ਕਈ ਵਾਰੀ ਹੋ ਚੁੱਕਾ ਸੀ। ਮੇਰੇ ਕੱਪੜੇ ਪਾਟੇ ਹੁੰਦੇ ਤੇ ਸਾਰੇ ਕੱਪੜੇ ਉੱਪਰ ਉੱਠੇ ਹੁੰਦੇ, ਸਾਰੇ ਸਰੀਰ 'ਤੇ ਨੀਲ ਹੁੰਦੇ। ਮੈਂ ਇੱਕਦਮ ਗੂੜ੍ਹੀ ਨੀਂਦ ਵਿੱਚ ਸੁੱਤੀ ਹੁੰਦੀ ਸੀ। ਮੈਨੂੰ ਥੋੜ੍ਹਾ ਜਿਹਾ ਵੀ ਪਤਾ ਨਹੀਂ ਲੱਗਦਾ ਸੀ ਕਿ ਆਖਰ ਮੇਰੇ ਨਾਲ ਕੌਣ ਕਰ ਰਿਹਾ। ਮੈਂ ਕਦੀ ਆਪਣੇ ਘਰ ਵਾਲੇ ਬਾਰੇ ਇਹ ਸਭ ਕੁਝ ਸੋਚ ਵੀ ਨਹੀਂ ਸਕਦੀ ਸੀ ਅਤੇ ਇਹ ਮੈਨੂੰ ਸਮਝ ਨਹੀਂ ਆ ਰਿਹਾ ਸੀ। ਹੁਣ ਮੇਰੀ ਹਾਲਤ ਥੋੜ੍ਹੀ ਖਰਾਬ ਰਹਿਣ ਲੱਗੀ। ਚੱਕਰ ਆਉਂਦੇ ਤੇ ਰਸੋਈ ਵਿੱਚ ਆਂਦੀ ਚੀਜ਼ਾਂ ਨੂੰ ਵੇਖ ਕੇ ਮੇਰਾ ਦਿਲ ਘਬਰਾਉਂਦਾ। ਸ਼ੁਰੂ-ਸ਼ੁਰੂ ਵਿੱਚ ਮੈਨੂੰ ਲੱਗਿਆ ਸ਼ਾਇਦ ਕਮਜ਼ੋਰੀ ਆ ਜਾਂ ਗਰਮੀ ਕਰਕੇ, ਪਰ ਫਿਰ ਇਸ ਵਾਰੀ ਸਮਾਂ ਲੰਘਦਾ ਗਿਆ, ਮੇਰੀ ਸਿਹਤ ਹੋਰ ਵੀ ਖਰਾਬ ਹੋ ਰਹੀ ਸੀ। ਮੇਰੀ ਨਣਦ ਨੇ ਮੇਰੀ ਸਿਹਤ 'ਤੇ ਜ਼ਿਆਦਾ ਧਿਆਨ ਦਿੱਤਾ ਤੇ ਮੈਨੂੰ ਡਾਕਟਰ ਕੋਲ ਲੈ ਗਈ। ਡਾਕਟਰ ਨੇ ਬਹੁਤ ਕੁਝ ਪੁੱਛਿਆ, ਫਿਰ ਅਲਟਰਾਸਾਊਂਡ ਕਰਨ ਲਈ ਭੇਜਿਆ। ਮੇਰੇ ਹੋਸ਼ ਉੱਡ ਗਏ ਕਿਉਂਕਿ ਮੈਨੂੰ ਜਦੋਂ ਡਾਕਟਰ ਨੇ ਇਹ ਕਿਹਾ ਕਿ ਤੂੰ ਪ੍ਰੈਗਨੈਂਟ ਹੈ, ਇਹ ਗੱਲ ਮੇਰੇ ਲਈ ਵਿਸ਼ਵਾਸ ਕਰਨ ਵਾਲੀ ਨਹੀਂ ਸੀ। ਮੇਰਾ ਘਰ ਵਾਲਾ ਬੱਚਾ ਸੀ ਜਿਸ ਨਾਲ ਮੇਰਾ ਕੋਈ ਸੰਬੰਧ ਨਹੀਂ ਸੀ, ਫਿਰ ਮੈਂ ਪ੍ਰੈਗਨੈਂਟ ਕਿੱਦਾਂ? ਮੈਂ ਡਾਕਟਰ ਨੂੰ ਕਿਹਾ ਤਾਂ ਉਹ ਕਹਿਣ ਲੱਗੇ, ਤੁਹਾਨੂੰ ਕੋਈ ਗਲਤਫਹਿਮੀ ਹੋਈ ਆ। ਮੇਰੀ ਗੱਲ ਸੁਣ ਕੇ ਡਾਕਟਰ ਕਹਿਣ ਲੱਗੀ, ਹਜੇ ਤੁਹਾਡਾ ਨਵਾਂ-ਨਵਾਂ ਵਿਆਹ ਹੋਇਆ ਤਾਂ ਇਸ ਲਈ ਇਹ ਸੁਣ ਕੇ ਤੁਹਾਨੂੰ ਪਰੇਸ਼ਾਨੀ ਹੋਈ ਆ। ਪਰ ਇਹ ਕੋਈ ਬਿਮਾਰੀ ਨਹੀਂ, ਖੁਸ਼ੀ ਦੀ ਗੱਲ ਆ। ਮੈਂ ਪਰੇਸ਼ਾਨ ਹੋ ਗਈ ਸੀ ਤੇ ਆਪਣੀ ਨਣਦ ਦੇ ਨਾਲ ਬਾਹਰ ਆਈ। ਉਸ ਦੇ ਵੀ ਹੋਸ਼ ਉੱਡ ਗਏ ਸਨ ਤੇ ਮੂੰਹ ਬੰਦ ਹੋ ਗਿਆ ਸੀ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸੀ। ਮੈਂ ਗੁੱਸੇ ਨਾਲ ਆਪਣੀ ਨਨਾਣ ਨੂੰ ਕਿਹਾ, ਇਹ ਸਭ ਕਿੱਦਾਂ ਹੋ ਗਿਆ? ਮੇਰੇ ਤੇ ਰਾਜੂ ਵਿੱਚ ਇੱਦਾਂ ਦਾ ਕੋਈ ਰਿਸ਼ਤਾ ਨਹੀਂ। ਹਜੇ ਤੱਕ ਅਸੀਂ ਸੰਬੰਧ ਹੀ ਨਹੀਂ ਬਣਾਇਆ, ਫਿਰ ਮੈਂ ਕਿੱਦਾਂ ਪ੍ਰੈਗਨੈਂਟ ਹੋ ਗਈ? ਮੈਂ ਇਹੋ ਜਿਹੀ ਕੁੜੀ ਨਹੀਂ ਹਾਂ। ਮੇਰੀ ਨਨਾਣ ਮੇਰੇ ਵੱਲ ਅਜੀਬ ਤਰੀਕੇ ਨਾਲ ਵੇਖ ਰਹੀ ਸੀ। ਮੈਨੂੰ ਡਰ ਸੀ ਜੇ ਉਹ ਵੀ ਮੇਰੇ 'ਤੇ ਯਕੀਨ ਨਹੀਂ ਕਰੂਗੀ ਤਾਂ ਮੈਂ ਕਿੱਥੇ ਜਾਊਂਗੀ। ਮੈਂ ਆਪਣੇ ਸਹੁਰੇ ਤੋਂ ਤਾਂ ਬਿਲਕੁਲ ਵੀ ਉਮੀਦ ਨਹੀਂ ਕਰ ਸਕਦੀ ਸੀ ਕਿ ਬੱਚਾ ਕਿਤੇ ਮੇਰੇ ਸਹੁਰੇ ਦਾ ਤਾਂ ਨਹੀਂ। ਇਹ ਖਿਆਲ ਆਉਂਦੇ ਸੀ ਤਾਂ ਮੇਰੇ ਹੋਸ਼ ਉੱਡ ਜਾਂਦੇ। ਮੇਰੀ ਨਣਦ ਜਿੱਦਾਂ ਹੀ ਘਰੇ ਆਈ, ਮੇਰਾ ਸਹੁਰਾ ਬੈਠਾ ਸੀ। ਉਸ ਨੂੰ ਪਤਾ ਸੀ ਅਸੀਂ ਡਾਕਟਰ ਕੋਲ ਗਏ ਹਾਂ। ਦੇਖਦੇ ਹੀ ਉਸ ਨੇ ਫਟਾਫਟ ਮੇਰੇ ਬਾਰੇ ਪੁੱਛਿਆ। ਮੇਰੀ ਅੱਖਾਂ ਦੇ ਵਿੱਚ ਹੰਝੂ ਆਉਣ ਲੱਗ ਪਏ। ਮੇਰੀ ਨਨਾਣ ਸਿਰ ਫੜ ਕੇ ਬੈਠ ਗਈ। ਉਸ ਨੇ ਆਪਣੇ ਪਿਓ ਨੂੰ ਮੇਰੇ ਪ੍ਰੈਗਨੈਂਟ ਹੋਣ ਦੀ ਗੱਲ ਦੱਸੀ ਤੇ ਮੈਨੂੰ ਲੱਗਿਆ ਕਿ ਮੈਂ ਸ਼ਰਮ ਨਾਲ ਮਰ ਜਾਵਾਂਗੀ। ਇਹ ਬੱਚਾ ਜੇ ਉਹਦਾ ਹੋਇਆ ਤਾਂ ਮੈਂ ਕਿਸੇ ਨੂੰ ਮੂੰਹ ਵਿਖਾਉਣ ਦੇ ਲਾਇਕ ਨਹੀਂ ਰਹੂੰਗੀ। ਮੇਰਾ ਘਰ ਵਾਲਾ ਬੱਚਾ ਜ਼ਰੂਰ ਸੀ, ਪਰ ਇੰਨਾ ਛੋਟਾ ਵੀ ਨਹੀਂ ਸੀ ਕਿ ਉਸ ਨੂੰ ਪ੍ਰੈਗਨੈਂਸੀ ਦਾ ਮਤਲਬ ਨਾ ਪਤਾ ਹੋਵੇ। ਇਹ ਗੱਲ ਸੁਣਦੇ ਹੀ ਮੇਰਾ ਸਹੁਰਾ ਗੁੱਸੇ ਵਿੱਚ ਉੱਠਿਆ ਤੇ ਨਫ਼ਰਤ ਨਾਲ ਮੇਰੇ ਵੱਲ ਵੇਖਦੇ ਹੋਏ ਕਹਿਣ ਲੱਗੇ ਕਿ ਮੈਂ ਤਾਂ ਤੈਨੂੰ ਬਹੁਤ ਹੀ ਭੋਲੀ-ਭਾਲੀ ਕੁੜੀ ਸਮਝ ਕੇ ਘਰ ਦੀ ਨੂੰਹ ਬਣਾਇਆ ਸੀ। ਤੇਰੇ ਮਰਦੇ ਪਿਓ ਨੂੰ ਉਸ ਦੀ ਆਖਰੀ ਇੱਛਾ ਨੂੰ ਪ੍ਰਵਾਨ ਕੀਤਾ ਸੀ। ਮੇਰੇ ਬਿਨਾਂ ਮਾਂ ਦੇ ਬੱਚੇ ਨੂੰ ਤੇਰਾ ਸਹਾਰਾ ਮਿਲੂਗਾ, ਪਰ ਤੂੰ ਤਾਂ ਸਾਡੀ ਇੱਜ਼ਤ ਨੂੰ ਦਾਗ ਲਾ ਦਿੱਤਾ। ਇਹ ਬੱਚਾ ਕਿਹਦਾ? ਤੂੰ ਕਿਹਦੇ ਨਾਲ ਆਪਣਾ ਮੂੰਹ ਕਾਲਾ ਕੀਤਾ? ਇਸ ਤੋਂ ਪਹਿਲਾਂ ਕਿ ਮੈਂ ਕੋਈ ਹੋਰ ਜਵਾਬ ਦਿੰਦੀ, ਮੇਰਾ ਘਰ ਵਾਲਾ ਕਹਿਣ ਲੱਗਾ, ਪਾਪਾ, ਇਸ ਵਿੱਚ ਇਸ ਦਾ ਕੋਈ ਕਸੂਰ ਨਹੀਂ, ਇਹ ਇੱਦਾਂ ਦੀ ਕੁੜੀ ਨਹੀਂ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਹੈਰਾਨੀ ਨਾਲ ਉਸ ਵੱਲ ਵੇਖਿਆ। ਉਹ 17 ਸਾਲ ਦਾ ਬੱਚਾ ਮੇਰੇ ਪੱਖ ਵਿੱਚ ਖੜ੍ਹਾ ਸੀ, ਆਪਣੇ ਪਿਓ ਨਾਲ ਲੜਨ ਲੱਗਾ, ਜਦ ਕਿ ਮੈਂ ਤਾਂ ਉਸ ਨੂੰ ਦਿਲੋਂ ਘਰ ਵਾਲਾ ਮੰਨਿਆ ਵੀ ਨਹੀਂ ਸੀ। ਅਤੇ ਫਿਰ ਮੈਨੂੰ ਸਭ ਪੁੱਛ ਰਹੇ ਸੀ, ਇਹ ਬੱਚਾ ਕਿਸ ਦਾ? ਮੈਂ ਚੁੱਪ ਹੋ ਗਈ ਸੀ। ਮੇਰਾ ਸਹੁਰਾ ਗੁੱਸੇ ਨਾਲ ਉੱਠ ਕੇ ਖੜ੍ਹਾ ਹੋ ਗਿਆ। ਉਸ ਨੇ ਇੱਦਾਂ ਦਾ ਫੈਸਲਾ ਕੀਤਾ।
ਜਿਸ ਨੂੰ ਸੁਣ ਕੇ ਸਭ ਹੈਰਾਨ ਹੋ ਗਏ। ਮੇਰਾ ਘਰ ਵਾਲਾ ਇੱਕ ਪਾਸੇ ਸੀ। ਉਸ ਨੂੰ ਕਹਿੰਦਾ ਕਿ ਇਸੇ ਵਕਤ ਇਸ ਕੁੜੀ ਨੂੰ ਤਲਾਕ ਦੇ, ਇਹਨੂੰ ਇੱਥੋਂ ਭੇਜ। ਮੇਰੀ ਨਨਾਣ ਨੇ ਦੱਸਿਆ ਕਿ ਬੱਚਾ ਕਿਹਦਾ। ਇਸ ਗੱਲ ਨੇ ਤਾਂ ਮੇਰੇ ਹੋਰ ਵੀ ਹੋਸ਼ ਉਡਾ ਦਿੱਤੇ। ਉਸ ਨੂੰ ਪਤਾ ਸੀ ਕਿ ਮੈਂ ਕਿਹਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਪਰ ਡਰਦੇ ਮਾਰੇ ਚੁੱਪ ਸੀ, ਮੇਰੀ ਜ਼ਿੰਦਗੀ ਬਰਬਾਦ ਹੋ ਜਾਊਗੀ ਤਾਂ ਉਸ ਨੇ ਸੱਚ ਦੱਸਿਆ। ਉਸ ਨੇ ਰੋਂਦੇ ਹੋਏ ਕਿਹਾ, ਇੱਕ ਮੁੰਡੇ ਨੂੰ ਪਸੰਦ ਕਰਦੀ ਹੈ ਤੇ ਚੋਰੀ-ਚੋਰੀ ਉਸ ਨੂੰ ਮਿਲਣ ਲਈ ਘਰ ਆਉਂਦਾ। ਨੇਹਾ ਨਾਲ ਉਸ ਮੁੰਡੇ ਦਾ ਰਿਸ਼ਤਾ ਸੀ ਅਤੇ ਉਸ ਦੇ ਸਰੀਰਕ ਸੰਬੰਧ ਸੀ। ਨੇਹਾ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਅਤੇ ਉਸ ਨੂੰ ਬਹੁਤ ਪਿਆਰ ਕਰਦੀ ਸੀ। ਉਹ ਦੋਨੋਂ ਵਿਆਹ ਤੋਂ ਪਹਿਲਾਂ ਆਪਸ ਵਿੱਚ ਮਿਲਦੇ ਸੀ ਤੇ ਨੇਹਾ ਨੇ ਉਸ ਨੂੰ ਘਰ ਦੀਆਂ ਚਾਬੀਆਂ ਵੀ ਦਿੱਤੀਆਂ ਸੀ। ਉਹਨੂੰ ਨਹੀਂ ਪਤਾ ਸੀ ਕਿ ਉਹ ਮੁੰਡਾ ਇੱਥੇ ਵੀ ਆਉਂਦਾ। ਉਹ ਬੇਹੋਸ਼ੀ ਦਾ ਰੁਮਾਲ ਸੰਘਾ ਕੇ ਉਸ ਦੇ ਭਰਾ ਤੇ ਪਿਓ ਨੂੰ ਸਵਾ ਦਿੰਦਾ ਅਤੇ ਉਸ ਨਾਲ ਸਾਰੀ ਰਾਤ ਮਨਮਰਜ਼ੀ ਕਰਦਾ, ਜੋ ਉਸ ਨੂੰ ਚਾਹੀਦਾ ਸੀ। ਪਰ ਨੇਹਾ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਉਹ ਤਾਂ ਮੇਰੀ ਨਣਦ ਦੇ ਨਾਲ ਸਿਰਫ਼ ਉਸ ਦੇ ਜਿਸਮ ਦਾ ਭੁੱਖਾ ਸੀ। ਜਦੋਂ ਉਸ ਰਾਤ ਉਹ ਮੇਰੇ ਕਮਰੇ ਵਿੱਚ ਆਇਆ ਤਾਂ ਰਾਜੂ ਨੇ ਮੈਨੂੰ ਬੇਹੋਸ਼ੀ ਦਾ ਰੁਮਾਲ ਸੰਘਾ ਕੇ ਮੇਰੇ ਨਾਲ ਸਭ ਕੁਝ ਕਰ ਚੁੱਕਾ ਸੀ ਅਤੇ ਉਹ ਸਭ ਕੁਝ ਕਰਨ ਦੇ ਲਈ ਉਸ ਨੇ ਮੇਰੇ ਕੱਪੜੇ ਫਾੜ ਦਿੱਤੇ। ਉਹ ਸਭ ਕੁਝ ਕਰਨ ਲਈ ਮੇਰੇ ਨਾਲ ਇਸ ਹੱਦ ਤੱਕ ਗਿਰ ਗਿਆ ਸੀ। ਇਹ ਖੇਡ ਮੇਰੇ ਨਾਲ ਪਿਛਲੇ 6-7 ਵਾਰ ਖੇਡ ਚੁੱਕਾ ਸੀ। ਉਸ ਤੋਂ ਬਾਅਦ ਮੇਰੀ ਨਣਦ ਨੇ ਉਸ ਨੂੰ ਫੜ ਲਿਆ। ਜਦੋਂ ਮੇਰੇ ਨਾਲ ਉਸ ਨੂੰ ਫੜਿਆ ਤਾਂ ਮੇਰੇ ਵਿਆਹ ਨੂੰ ਪੂਰੇ 6 ਮਹੀਨੇ ਹੋ ਗਏ ਸੀ। ਮੈਂ ਪ੍ਰੈਗਨੈਂਟ ਹੋ ਗਈ। ਮੇਰੀ ਨਣਦ ਨੇ ਪੂਰੇ ਘਰ ਦੀਆਂ ਚਾਬੀਆਂ ਉਸ ਨੂੰ ਦਿੱਤੀਆਂ ਸੀ ਤੇ ਵਿਆਹ ਵਾਲੀ ਰਾਤ ਉਸ ਮੁੰਡੇ ਨੇ ਮੈਨੂੰ ਵੇਖ ਲਿਆ ਸੀ। ਮੇਰੀ ਖੂਬਸੂਰਤੀ ਨੇ ਉਸ ਦੇ ਮਨ ਵਿੱਚ ਲਾਲਚ ਭਰ ਦਿੱਤਾ। ਪਰ ਮੇਰੀ ਨਣਦ ਨੂੰ ਕੁਝ ਨਹੀਂ ਪਤਾ ਸੀ ਕਿ ਉਸ ਦੀ ਨੀਅਤ ਖਰਾਬ ਹੋ ਗਈ। ਉਸ ਮੁੰਡੇ ਨੇ ਘਰ ਦੀਆਂ ਚਾਬੀਆਂ ਦਾ ਗਲਤ ਫਾਇਦਾ ਚੁੱਕਿਆ। ਵਿਆਹ ਦੀ ਰਾਤ ਮੇਰੇ ਕਮਰੇ 'ਚ ਆ ਕੇ ਨਾ ਸਿਰਫ਼ ਬਾਥਰੂਮ ਵਿੱਚੋਂ ਮੈਨੂੰ ਨਹਾਉਂਦੇ ਵੇਖਿਆ, ਸਗੋਂ ਰਾਤ ਨੂੰ ਮੇਰੇ ਕਮਰੇ ਵਿੱਚ ਰੁਕਿਆ। ਮੌਕਾ ਵੇਖਦੇ ਹੀ ਮੇਰੇ ਨਾਲ ਜ਼ਬਰਦਸਤੀ ਕੀਤੀ। ਮੇਰੀ ਅੱਖਾਂ ਖੁੱਲ੍ਹ ਗਈਆਂ ਅਤੇ ਉਸ ਨੂੰ ਅੰਦਾਜ਼ਾ ਹੋਇਆ ਕਿ ਮੈਂ ਕੱਚੀ ਨੀਂਦ ਵਿੱਚ ਸੁੱਤੀ ਹਾਂ। ਇਸ ਲਈ ਉਸ ਨੇ ਮੇਰੀ ਨਣਦ ਨੂੰ ਕਿਹਾ ਕਿ ਅਸੀਂ ਦੋਨੋਂ ਹਸਬੈਂਡ ਵਾਈਫ ਨੂੰ ਨੀਂਦ ਦੀ ਦਵਾਈ ਦੇ ਕੇ ਸਵਾ ਦਿਆ ਕਰਾਂਗੇ, ਤਾਂ ਕਿ ਮਿਲਣ ਵਿੱਚ ਆਸਾਨੀ ਹੋਵੇ। ਪਰ ਇਸ ਗੱਲ ਦਾ ਫਾਇਦਾ ਚੁੱਕ ਕੇ ਮੈਨੂੰ ਇਸਤੇਮਾਲ ਕਰਦਾ ਰਿਹਾ। ਉਹਨੇ ਇੱਦਾਂ ਕੀਤਾ, ਪਰ ਨੇਹਾ ਨੂੰ ਕੁਝ ਦਿਨਾਂ ਵਿੱਚ ਪਤਾ ਲੱਗ ਗਿਆ ਸੀ। ਉਸ ਮੁੰਡੇ ਨੇ ਉਸ ਨੂੰ ਧੋਖਾ ਦੇ ਕੇ ਮੈਨੂੰ ਪਰਖਿਆ। ਇਸ ਗੱਲ 'ਤੇ ਉਹਨਾਂ ਦੋਨਾਂ ਵਿੱਚ ਲੜਾਈ ਹੋ ਗਈ ਅਤੇ ਮੇਰੀ ਨਣਦ ਨੇ ਉਸ ਨੂੰ ਛੱਡ ਦਿੱਤਾ। ਪਰ ਜਾਂਦੇ-ਜਾਂਦੇ ਮੇਰੇ 'ਤੇ ਦਾਗ ਲਾ ਗਿਆ। ਅੱਜ ਮੈਂ ਉਸ ਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ ਤੇ ਉਸ ਨੇ ਹੱਥ ਜੋੜ ਕੇ ਮੇਰੇ ਤੋਂ ਮਾਫ਼ੀ ਮੰਗੀ ਤੇ ਆਪਣੇ ਪਿਓ ਤੋਂ ਮਿੰਨਤਾਂ ਕੀਤੀਆਂ ਕਿ ਭਾਬੀ ਨੂੰ ਮਾਫ਼ ਕਰ ਦਿਓ, ਇਸ ਦਾ ਕੋਈ ਕਸੂਰ ਨਹੀਂ। ਰਾਜੂ ਮੈਨੂੰ ਸਹਾਰਾ ਦੇ ਕੇ ਕਮਰੇ 'ਚ ਲੈ ਗਿਆ ਤੇ ਮੈਨੂੰ ਤਸੱਲੀ ਦਿੱਤੀ ਕਿ ਮੈਂ ਤੇਰਾ ਸਾਥ ਦਊਂਗਾ, ਮੈਂ ਤੈਨੂੰ ਕੋਈ ਦੁੱਖ ਨਹੀਂ ਦਊਂਗਾ। ਮੇਰੇ ਸਹੁਰੇ ਨੇ ਮੇਰੀ ਨਨਾਣ ਨੂੰ ਕਮਰੇ ਵਿੱਚ ਬੰਦ ਕੀਤਾ, ਪਰ ਉਹ ਵਿਚਾਰੀ ਆਪ ਧੋਖੇ ਵਿੱਚ ਸੀ। ਇਸ ਲਈ ਨਾ ਸਿਰਫ਼ ਉਸ ਨੂੰ ਮਾਫ਼ ਕਰ ਦਿੱਤਾ, ਸਗੋਂ ਕੁਝ ਹੀ ਸਾਲਾਂ ਵਿੱਚ ਮੈਂ ਆਪਣੇ ਸਹੁਰੇ ਨੂੰ ਵੀ ਇਸ ਗੱਲ ਲਈ ਮਜ਼ਬੂਤ ਕੀਤਾ ਕਿ ਉਹ ਨੇਹਾ ਨੂੰ ਮਾਫ਼ ਕਰਨ। ਰਾਜੂ ਨੇ ਜਿਸ ਤਰ੍ਹਾਂ ਮੇਰਾ ਸਾਥ ਦਿੱਤਾ, ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਆਪਣੀ ਸਾਰੀ ਜ਼ਿੰਦਗੀ ਇਸ ਦੇ ਨਾਲ ਹੀ ਬਿਤਾਊਂਗੀ। ਰੱਬ ਦੀ ਇੱਦਾਂ ਦੀ ਮਿਹਰ ਹੋਈ ਕਿ ਮੇਰਾ ਬੱਚਾ ਵੀ ਗਿਰ ਗਿਆ। ਫਿਰ ਮੈਂ ਰਾਜੂ ਦੇ ਨਾਲ ਚੰਗੀ ਜ਼ਿੰਦਗੀ ਬਿਤਾਉਣੀ ਸ਼ੁਰੂ ਕੀਤੀ। ਸਾਡੇ ਆਲੇ-ਦੁਆਲੇ ਨੇਹਾ ਵਰਗੀਆਂ ਬਹੁਤ ਸਾਰੀਆਂ ਕੁੜੀਆਂ ਜੋ ਕੱਚੀ ਉਮਰ ਵਿੱਚ ਝੂਠੇ ਪਿਆਰ ਵਿੱਚ ਫਸ ਕੇ ਨਾ ਸਿਰਫ਼ ਆਪਣੀ ਸਗੋਂ ਆਪਣੇ ਘਰਦਿਆਂ ਦੀ ਜ਼ਿੰਦਗੀ ਵੀ ਬਰਬਾਦ ਕਰ ਦਿੰਦੀਆਂ ਨੇ। ਇਸ ਲਈ ਸਾਨੂੰ ਚਾਹੀਦਾ ਕਿ ਆਪਣੀ ਧੀਆਂ ਨੂੰ ਸਹੀ ਤੇ ਗਲਤ ਦਾ ਫਰਕ ਸਿਖਾਈਏ ਅਤੇ ਉਹਨਾਂ ਨੂੰ ਇੱਦਾਂ ਦੇ ਧੋਖੇਬਾਜ਼ਾਂ।